ਔਰਤਾਂ ਪਰਾਏ ਪੁਰਸ਼ਾਂ ਦੇ ਨਾਲ ਸੰਬੰਧ ਬਣਾਉਣਾ ਕਿਉਂ ਪਸੰਦ ਕਰਦੀ ਹੈ? ਅਗਰ ਤੁਸੀਂ ਵੀ ਇਹ ਜਾਣਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਵਿੱਚ ਗੱਲ ਕਰਦੇ ਹਾਂ। ਕੁਝ ਔਰਤਾਂ ਪਰਾਏ ਪੁਰਸ਼ਾਂ ਵੱਲ ਆਕਰਸ਼ਿਤ ਹੁੰਦੀ ਹੈ। ਇਹ ਸਿਰਫ ਕੁਝ ਮਨੋਵਿਗਿਆਨਿਕ ਤੇ ਸਮਾਜਿਕ ਕਾਰਨ ਹਨ। ਸ਼ਾਦੀਸ਼ੁਦਾ ਜ਼ਿੰਦਗੀ ਵਿੱਚ ਰੋਮਾਂਚ ਦੀ ਤਲਾਸ਼, ਅਟੈਂਸ਼ਨ ਦੀ ਚਾਹਤ ਜਾਂ ਕੋਈ ਦੱਬਿਆ ਹੋਇਆ ਰਾਜ਼, ਇਸ ਤਰ੍ਹਾਂ ਦੀ ਕਿਹੜੀ ਵਜ੍ਹਾ ਹੈ ਜੋ ਉਹਨਾਂ ਨੂੰ ਉਸ ਪਾਸੇ ਵੱਲ ਖਿੱਚਦੀ ਹੈ? ਅੱਜ ਅਸੀਂ ਬਿਨਾਂ ਕਿਸੇ ਝਿਜਕ ਦੇ ਇਸ ਨੂੰ ਦਿਲਚਸਪ ਤੇ ਚਟਪਟੀ ਸੱਚਾਈ ਉੱਪਰ ਗੱਲ ਕਰਾਂਗੇ। ਨਵਾਂਪਣ ਤੇ ਰੋਮਾਂਚ ਦੀ ਤਲਾਸ਼। ਕਈ ਵਾਰੀ ਰਿਸ਼ਤਿਆਂ ਵਿੱਚ ਸਮੇਂ ਦੇ ਨਾਲ ਇੱਕ ਰੁੱਖਤਾ ਆ ਜਾਂਦੀ ਹੈ। ਉਹੀ ਰੋਜ਼ ਦੀਆਂ ਗੱਲਾਂ, ਉਹੀ ਚਿਹਰਾ, ਉਹੀ ਆਦਤਾਂ, ਜਿਸ ਤਰ੍ਹਾਂ ਇੱਕ ਹੀ ਨਾਟਕ ਦਾ ਰਿਪੀਟ ਟੈਲੀਕਾਸਟ ਦੇਖ ਰਹੇ ਹੋਵੋ। ਕੁਝ ਔਰਤਾਂ ਨੂੰ ਕਿਸੇ ਨਵੇਂ ਇਨਸਾਨ ਵਿੱਚ ਇੱਕ ਅਲੱਗ ਤਰ੍ਹਾਂ ਦੀ ਤਾਜ਼ਗੀ ਤੇ ਰੋਮਾਂਚ ਨਜ਼ਰ ਆਉਂਦਾ ਹੈ। ਇਹ ਕਿਸੇ ਨਵੇਂ ਸਵਾਦ ਨੂੰ ਚੱਖਣ ਵਰਗਾ ਹੁੰਦਾ ਹੈ। ਉਹੀ ਦਾਲ-ਰੋਟੀ ਖਾਣ ਵਾਲੇ ਨੂੰ ਅਚਾਨਕ ਬਿਰਿਆਨੀ ਦੀ ਖੁਸ਼ਬੂ ਆਏ ਤਾਂ ਲਲਚਾਉਣਾ ਸੁਭਾਵਿਕ ਹੈ। ਕੁਝ ਤਾਂ ਲੋਕ ਕਹਿਣਗੇ, ਸਮਾਜ ਦਾ ਉਲਟਾ ਅਸਰ। ਸਾਡੇ ਸਮਾਜ ਵਿੱਚ ਵਿਆਹ ਤੋਂ ਬਾਅਦ ਔਰਤਾਂ ਤੋਂ ਉਮੀਦ ਕੀਤੀ ਜਾਂਦੀ ਹੈ ਕਿ ਉਹ ਸਿਰਫ ਆਪਣੇ ਪਤੀ ਦੇ ਨਾਲ ਜੁੜੀ ਰਹੇ, ਪਰ ਜਦੋਂ ਕਿਸੇ ਚੀਜ਼ ਨੂੰ ਜ਼ਰੂਰਤ ਤੋਂ ਜ਼ਿਆਦਾ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹੀ ਮਨ ਕਰਨ ਨੂੰ ਮਚਲਣ ਲੱਗਦਾ ਹੈ। ਇਹ ਉਹੀ ਸਿਧਾਂਤ ਹੈ ਕਿ ਅਗਰ ਕਿਸੇ ਬੱਚੇ ਨੂੰ ਕਿਹਾ ਜਾਏ ਕਿ ਡੱਬੇ ਨੂੰ ਨਹੀਂ ਖੋਲ੍ਹਣਾ, ਤਾਂ ਉਸਦਾ ਦਿਮਾਗ ਉੱਥੇ ਹੀ ਅਟਕ ਜਾਂਦਾ ਹੈ। ਸਮਾਜ ਦੀਆਂ ਪਾਬੰਦੀਆਂ ਦੇ ਕਾਰਨ ਕੁਝ ਔਰਤਾਂ ਵਿੱਚ ਇਹ ਜਿਗਿਆਸਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਨੰਬਰ ਤਿੰਨ, ਬੋਰਿੰਗ ਪਾਰਟਨਰ ਤੋਂ ਨਿਜਾਤ। ਜਦੋਂ ਰਿਸ਼ਤੇ ਵਿੱਚ ਰੋਮਾਂਚ ਦੀ ਕਮੀ ਹੋਵੇ। ਕਈ ਵਾਰ ਸ਼ਾਦੀ ਦੇ ਬਾਅਦ ਪਤੀ-ਪਤਨੀ ਦੇ ਰਿਸ਼ਤੇ ਵਿੱਚ ਪਹਿਲੇ ਵਰਗਾ ਜੋਸ਼ ਨਹੀਂ ਰਹਿ ਜਾਂਦਾ। ਉਹ ਪਿਆਰ ਭਰੀਆਂ ਗੱਲਾਂ, ਰਾਤ ਭਰ ਫੋਨ ਉੱਪਰ ਜਾਗਣ ਵਾਲੇ ਦਿਨ, ਤੁਸੀਂ ਖਾਣਾ ਖਾਇਆ ਜਾਂ ਨਹੀਂ ਵਾਲੀ ਫਿਕਰ ਹੌਲੀ-ਹੌਲੀ ਗਾਇਬ ਹੋਣ ਲੱਗਦੀ ਹੈ। ਕੁਝ ਪੁਰਸ਼ ਸ਼ਾਦੀ ਦੇ ਬਾਅਦ ਇੰਨੇ ਰਿਲੈਕਸ ਹੋ ਜਾਂਦੇ ਹਨ ਕਿ ਉਹ ਆਪਣੀ ਪਤਨੀ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਨਾ ਭੁੱਲ ਜਾਂਦੇ ਹਨ। ਇਸ ਵਿੱਚ ਕੁਝ ਔਰਤਾਂ ਐਸੇ ਪੁਰਸ਼ ਦੇ ਵੱਲ ਆਕਰਸ਼ਿਤ ਹੋ ਸਕਦੀ ਹੈ ਜੋ ਉਹਨਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣੇ, ਉਹਨਾਂ ਦੀ ਤਾਰੀਫ਼ ਕਰੇ ਤੇ ਉਹਨਾਂ ਨੂੰ ਫਿਰ ਤੋਂ ਕੁਝ ਖਾਸ ਮਹਿਸੂਸ ਕਰਵਾਏ। ਨੰਬਰ ਚਾਰ, ਮੈਨੂੰ ਮੇਰੀ ਵੈਲਿਊ ਪਤਾ ਹੈ। ਆਤਮ-ਸਨਮਾਨ ਤੇ ਅਟੈਂਸ਼ਨ ਦੀ ਚਾਹਤ ਹਰ ਇਨਸਾਨ ਦੀ ਹੈ।
ਕਿ ਕੋਈ ਉਨ੍ਹਾਂ ਦੀ ਤਾਰੀਫ਼ ਕਰੇ, ਉਨ੍ਹਾਂ ਦੀ ਕਦਰ ਕਰੇ। ਸ਼ਾਦੀ ਦੇ ਕੁਝ ਸਾਲਾਂ ਬਾਅਦ ਜਦੋਂ ਪਤੀ ਧਿਆਨ ਦੇਣਾ ਘੱਟ ਕਰ ਦਿੰਦਾ ਹੈ ਤਾਂ ਔਰਤਾਂ ਨੂੰ ਉਹ ਅਟੈਂਸ਼ਨ ਕਿਸੇ ਹੋਰ ਤੋਂ ਮਿਲਣ ਲੱਗਦਾ ਹੈ। ਕੋਈ ਨਵਾਂ ਪੁਰਸ਼ ਅਗਰ ਉਨ੍ਹਾਂ ਦੀ ਖੂਬਸੂਰਤੀ ਦੀ ਤਾਰੀਫ਼ ਕਰ ਦੇਵੇ ਜਾਂ ਉਨ੍ਹਾਂ ਦੀਆਂ ਗੱਲਾਂ ਨੂੰ ਦਿਲਚਸਪੀ ਨਾਲ ਸੁਣੇ ਤਾਂ ਉਹ ਭਾਵਨਾਤਮਕ ਰੂਪ ਨਾਲ ਉਸਦੀ ਤਾਰੀਫ਼ ਵੱਲ ਝੁਕ ਸਕਦੀ ਹੈ। ਇਹ ਠੀਕ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਸੋਸ਼ਲ ਮੀਡੀਆ ਉੱਪਰ ਕਿਸੇ ਪੋਸਟ ਉੱਪਰ ਬਹੁਤ ਸਾਰੇ ਲਾਈਕ ਤੇ ਕਮੈਂਟ ਆ ਜਾਣ ਤਾਂ ਆਤਮ-ਵਿਸ਼ਵਾਸ ਵੱਧ ਜਾਂਦਾ ਹੈ। ਨੰਬਰ ਪੰਜ, ਬਦਲਾ ਲੈਣੇ ਦਾ ਮਨ। ਅਗਰ ਪਤੀ ਬੇਵਫ਼ਾਈ ਕਰੇ ਤਾਂ ਕਿਸੇ ਔਰਤ ਨੂੰ ਇਹ ਅਹਿਸਾਸ ਹੋਵੇਗਾ ਉਸਦਾ ਪਤੀ ਬੇਵਫ਼ਾਈ ਕਰ ਰਿਹਾ ਹੈ ਤਾਂ ਕਈ ਵਾਰ ਉਹ ਵੀ ਉਸੇ ਤਰ੍ਹਾਂ ਦਾ ਕਦਮ ਉਠਾਉਣ ਦੇ ਬਾਰੇ ਵਿੱਚ ਸੋਚ ਸਕਦੀ ਹੈ। ਇਹ ਭਾਵਨਾ "ਤੂੰ ਮੇਰੇ ਨਾਲ ਕੀਤਾ, ਤੂੰ ਦੇਖ ਹੁਣ ਮੈਂ ਕੀ ਕਰਦੀ ਹਾਂ।" ਇਹ ਸਥਿਤੀ ਬਿਲਕੁਲ ਉਸੇ ਤਰ੍ਹਾਂ ਹੈ ਜਿਸ ਤਰ੍ਹਾਂ ਸਕੂਲ ਵਿੱਚ ਜਦੋਂ ਕਿਸੇ ਦੋਸਤ ਨੂੰ ਟੀਚਰ ਡਾਂਟ ਤੋਂ ਛੱਡ ਦਿੰਦੀ ਸੀ ਤੇ ਸਾਨੂੰ ਨਹੀਂ, ਤਾਂ ਅਸੀਂ ਵੀ ਕੋਈ ਬਹਾਨਾ ਲੱਭਣ ਲੱਗਦੇ ਸੀ। ਨੰਬਰ ਛੇ, ਬਸ ਦਿਲ ਦੀ ਗੱਲ ਸੁਣ ਲਓ ਤਾਂ ਦਿਮਾਗ ਨਹੀਂ ਦਿਲ ਜਿੱਤਦਾ ਹੈ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਸ਼ਾਦੀਸ਼ੁਦਾ ਹੁੰਦੇ ਹੋਏ ਵੀ ਕੋਈ ਔਰਤ ਕਿਸੇ ਹੋਰ ਨਾਲ ਭਾਵਨਾਤਮਕ ਰੂਪ ਤੋਂ ਜੁੜ ਜਾਂਦੀ ਹੈ। ਕੋਈ ਉਸਨੂੰ ਸਮਝਦਾ ਹੈ, ਉਸਦੀਆਂ ਗੱਲਾਂ ਨੂੰ ਅਹਿਮੀਅਤ ਦਿੰਦਾ ਹੈ ਤਾਂ ਉਹ ਖੁਦ ਨੂੰ ਉਸਦੇ ਨਾਲ ਜ਼ਿਆਦਾ ਸਹਿਜ ਮਹਿਸੂਸ ਕਰਨ ਲੱਗਦੀ ਹੈ। ਇਹ ਮਾਮਲਾ ਅਕਸਰ ਆਫ਼ਿਸ ਦੇ ਕਿਸੇ ਕਰਮਚਾਰੀ, ਪੁਰਾਣੇ ਦੋਸਤ ਜਾਂ ਜਿੰਮ ਟ੍ਰੇਨਰ ਵਰਗੇ ਲੋਕਾਂ ਦੇ ਨਾਲ ਹੋ ਸਕਦਾ ਹੈ। ਨੰਬਰ ਸੱਤ, ਕੁਝ ਹਟਕੇ ਚਾਹੀਦਾ। ਕੁਝ ਲੋਕਾਂ ਨੂੰ ਜ਼ਿੰਦਗੀ ਵਿੱਚ ਐਕਸਪੈਰੀਮੈਂਟ ਕਰਨਾ ਪਸੰਦ ਹੁੰਦਾ ਹੈ। ਇਹ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਕੋਈ ਇੱਕ ਹੀ ਫਿਲਮ ਦੇਖ ਕੇ ਬੋਰ ਹੋ ਜਾਣਾ ਤੇ ਅਚਾਨਕ ਭੂਤੀਆ ਜਾਂ ਸਾਇੰਸ ਪਿਕਚਰ ਦੇਖਣ ਲੱਗਣਾ। ਕੁਝ ਔਰਤਾਂ ਨੂੰ ਵੀ ਇਹ ਲੱਗਦਾ ਹੈ ਕਿ ਅਗਰ ਉਹ ਕਿਸੇ ਹੋਰ ਇਨਸਾਨ ਦੇ ਨਾਲ ਹੋਵੇਗੀ ਤਾਂ ਜ਼ਿੰਦਗੀ ਵਿੱਚ ਕੁਝ ਅਲੱਗ ਤੇ ਦਿਲਚਸਪ ਅਨੁਭਵ ਹੋਵੇਗਾ। ਇਹ ਸਿਰਫ਼ ਇਸ਼ਾਰੇ ਨਹੀਂ ਬਲਕਿ ਮਾਨਸਿਕ ਆਕਰਸ਼ਣ ਵੀ ਹੋ ਸਕਦਾ ਹੈ। ਨੰਬਰ ਅੱਠ, ਬਸ ਗਲਤੀ ਹੋ ਗਈ। ਇਮੋਸ਼ਨਲ ਤੇ ਫਿਜ਼ੀਕਲ ਕਮਜ਼ੋਰੀ ਦਾ ਫ਼ਾਇਦਾ। ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਹੈ ਕਿ ਕੋਈ ਔਰਤ ਜਾਣ-ਬੁੱਝ ਕੇ ਕਿਸੇ ਹੋਰ ਦੇ ਤਰਫ਼ ਨਹੀਂ ਵਧਦੀ, ਪਰ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਹਨ ਕਿ ਉਹ ਫਿਸਲ ਜਾਂਦੀ ਹੈ। ਦੁਖੀ ਮਨ, ਇਕੱਲਾਪਣ, ਸ਼ਰਾਬ ਦਾ ਨਸ਼ਾ ਜਾਂ ਕਿਸੇ ਹੋਰ ਦਾ ਵਾਰ-ਵਾਰ ਧਿਆਨ ਦੇਣਾ, ਇਹ ਸਭ ਮਿਲ ਕੇ ਐਸੇ ਮੋੜ ਉੱਪਰ ਪਹੁੰਚ ਸਕਦੇ ਹਨ ਜਿੱਥੇ ਇਨਸਾਨ ਖੁਦ ਨੂੰ ਰੋਕ ਨਹੀਂ ਪਾਉਂਦਾ। ਅਗਰ ਕੋਈ ਔਰਤ ਆਪਣੇ ਰਿਸ਼ਤੇ ਨਾਲ ਖੁਸ਼ ਨਹੀਂ ਹੈ ਤਾਂ ਸਭ ਤੋਂ ਪਹਿਲੇ ਉਸਨੂੰ ਇਸ ਉੱਪਰ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ। ਜੋ ਕਮੀ ਮਹਿਸੂਸ ਹੋ ਰਹੀ ਹੈ ਉਸਨੂੰ ਆਪਣੇ ਸਾਥੀ ਦੇ ਨਾਲ ਸ਼ੇਅਰ ਕਰਨਾ ਬਿਹਤਰ ਹੈ, ਬਜਾਏ ਕਿਸੇ ਹੋਰ ਦੇ ਤਰਫ ਖਿੱਚਣ ਦੇ। ਆਖਰਕਾਰ ਇਹ ਸਭ ਇਨਸਾਨੀ ਫਿਤਰਤ ਦਾ ਹੀ ਹਿੱਸਾ ਹੈ। ਕੁਝ ਲੋਕ ਉਸਨੂੰ ਕੰਟਰੋਲ ਕਰ ਪਾਉਂਦੇ ਹਨ ਤੇ ਕੁਝ ਨਹੀਂ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।